ਸਾਡੇ ਬਜ਼ੁਰਗ ਪਹਿਲਾਂ ਕੁੱਟਦੇ ਸੀ।
ਔਰਤਾਂ
ਹਾਂ, ਤੂੰ ਆਪਦੇ ਦਾਦੇ ਨਾਲ ਗੱਲ ਕਰ ਲਾ, ਸੱਚ ਦੱਸ, ਕੁੱਟਦੇ ਸੀ ਨਾ? ਮੇਰਾ ਮਾਮਾ ਵੀ ਬਹੁਤ ਭੈੜਾ ਸੀ, ਉਹ ਮੇਰੀ ਮਾਮੀ ਨੂੰ ਬਹੁਤ ਕੁੱਟਦਾ ਸੀ। ਇਹੀ ਗੱਲ ਕਹੀ ਸੀ ਮੈਂ ਕਿ ਉਹ ਕੁੱਟਦਾ ਸੀ, ਮੈਨੂੰ ਤਰਸ ਆਉਂਦਾ। ਮੇਰਾ ਭਰਾ ਖੁਦ ਮੇਰੀ ਭਾਬੀ ਨੂੰ ਕੁੱਟਦਾ ਸੀ। ਮੈਂ ਕਿ ਮੈਂ ਕਿ ਮੇਰਾ ਪਿਉ ਮੇਰੀ ਮਾਂ ਨੂੰ ਕੁੱਟਦਾ ਸੀ।
ਅ, ਕਿਰਦਾਰਾਂ ਦੀ ਗੱਲ ਹੈ, ਕੁੜੀਆਂ ਦੀ ਗੱਲ ਹੈ, ਅ, ਫਿਰ ਮੇਰੇ ਦਿਮਾਗ ਦੇ ਵਿੱਚ ਤੁਹਾਡਾ ਆਉਂਦਾ ਵੀ ਤੁਹਾਡੀ ਜਦੋਂ ਵੀਡੀਓ ਕਦੇ ਦੇਖਦੇ ਆ ਤਾਂ ਤੁਸੀਂ ਉਹਦੇ ਵਿੱਚ ਇਹ ਕਹਿੰਦੇ ਹੋ ਕਿ ਮੇਰਾ ਮਾਮਾ ਮੇਰੀ ਮਾਮੀ ਨੂੰ ਬਹੁਤ ਕੁੱਟਦਾ ਸੀ। ਉਹ ਲੋਕਾਂ ਨੂੰ ਇਹ ਲੱਗਦਾ ਵੀ Parkash Gadhu ਬਹੁਤ ਜ਼ਾਲਮ ਕਿਸਮ ਦਾ ਬੰਦਾ।
ਬੋਲੇ ਇਹ ਇਹ ਨਾ ਮੈਂ ਤੁਹਾਨੂੰ ਗੱਲ ਦੱਸਾਂ, ਇਹ ਲੋਕਾਂ ਦੇ ਉਹ ਵੀ ਜਿਹੜੇ ਬੈਠ ਕੇ ਜੇ ਮੈਨੂੰ ਮਾਮਾ ਮਾਮੀ ਨੂੰ ਬਹੁਤ ਕੁੱਟਦੇ, ਕਹਿੰਦਾ ਯਾਰ ਬੜਾ ਬੇਵਕੂਫ ਸੀ ਇੱਕ ਨੇ ਲਿਖਿਆ। ਮੈਨੂੰ ਨਹੀਂ ਲੱਗਿਆ ਅੱਜ ਤੱਕ ਮੇਰੀ ਕਿਸੇ ਨੇ ਮੇਰੇ ਤੇ ਕਿਤੇ ਕਮੈਂਟ ਕਿਸੇ ਨੇ ਗਲਤ ਦਿੱਤਾ ਹੋਵੇ, ਕਿਉਂਕਿ ਜਿਹੜੇ ਲੋਕ ਸੁਣ ਰਹੇ ਆ ਨਾ, ਇਹ ਸਾਡੇ ਨਾਲੋਂ ਕਿਤੇ ਸਿਆਣੇ ਆ। ਜੋ ਮੈਂ ਬੋਲ ਰਿਹਾ, ਸਾਡੀ ਕੀ ਮਲਾਜ ਮਜਾਲ ਹੈ ਜੇ ਇਹਨਾਂ ਦੇ ਇਹਨਾਂ ਦੇ ਸਾਡੇ ਦਿਲ 'ਚ ਇਹਨਾਂ ਦੇ ਨੋਹਾਂ ਤੇ ਇੱਕ ਬੰਦਾ ਬੋਲ ਕੀ ਰਿਹਾ। ਤੇ ਅੱਜ ਤੱਕ ਮੈਂ ਜੋ ਅੰਦਰੋਂ ਆ, ਉਹੀ ਬਾਹਰੋਂ ਆ। ਉਦੋਂ ਗੱਲ ਚੱਲੀ ਸੀ ਬੂਹੇ ਬਾਰੀਆਂ ਦੀ, ਕਿ ਬੂਹੇ ਬਾਰੀਆਂ ਫਿਲਮ ਸੀ ਤੇ ਉਹਦੇ ਚੋਂ ਵੀ ਕੁੱਟਿਆ ਜਾਂਦਾ ਸੀ, ਉਹ ਕੁੱਟਿਆ ਕੁੜੀ ਨੂੰ ਵਿਖਾਇਆ ਜਾਂਦਾ ਸੀ ਜਾਂ ਕੁੱਟਿਆ ਜ਼ੁਲਮ ਕੀਤਾ ਜਾਂਦਾ ਸੀ। ਮੈਂ ਇਹ ਕਹਿੰਦਾ ਕਿ ਹਾਂ, ਸਾਡੇ ਬਜ਼ੁਰਗ ਪਹਿਲਾਂ ਕੁੱਟਦੇ ਸੀ।
ਔਰਤਾਂ।
ਹਾਂ, ਤੂੰ ਆਪਦੇ ਦਾਦੇ ਨਾਲ ਗੱਲ ਕਰ ਲਾ, ਸੱਚ ਦੱਸ, ਕੁੱਟਦੇ ਸੀ ਨਾ? ਮੇਰਾ ਮਾਮਾ ਵੀ ਬਹੁਤ ਭੈੜਾ ਸੀ, ਉਹ ਮੇਰੀ ਮਾਮੀ ਨੂੰ ਬਹੁਤ ਕੁੱਟਦਾ ਸੀ। ਇਹੀ ਗੱਲ ਕਹੀ ਸੀ ਮੈਂ ਕਿ ਉਹ ਕੁੱਟਦਾ ਸੀ, ਮੈਨੂੰ ਤਰਸ ਆਉਂਦਾ। ਮੇਰਾ ਭਰਾ ਖੁਦ ਮੇਰੀ ਭਾਬੀ ਨੂੰ ਕੁੱਟਦਾ ਸੀ। ਮੈਂ ਕਿ ਮੈਂ ਕਿ ਮੇਰਾ ਪਿਉ ਮੇਰੀ ਮਾਂ ਨੂੰ ਕੁੱਟਦਾ ਸੀ। ਯਾਰ ਉਦੋਂ ਉਦੋਂ ਦੀ ਗੱਲ, ਉਦੋਂ ਉਦੋਂ ਦੀ ਗੱਲ ਇਹ ਮੈਂ ਗੱਲ ਉਦੋਂ ਦੀ ਗੱਲ ਇਹ ਮੈਂ ਕੀਤੀ ਸੀ ਬੂਹੇ ਬਾਰੀਆਂ ਵੇਲੇ ਜਦੋਂ ਗੱਲ ਆਈ ਸੀ।
ਨਹੀਂ, ਉਹ- ਉਹਨਾਂ ਨੂੰ ਤੁਸੀਂ ਜ਼ਾਲਮ ਲਿਸਟ 'ਚ ਗਿਣਦੇ ਹੋ?
ਹੁਣ ਟਾਈਮ ਚੇਂਜ ਹੋ ਗਿਆ, ਹੁਣ ਕਿਤੇ ਕੁੱਟ ਕੁੜੀਆਂ ਖਾਂਦੀਆਂ। ਮੇਰਾ ਮਤਲਬ ਉਹ ਮੈਂ ਉਹ ਟਾਈਮ ਪੀਰੀਅਡ ਜਾਂ ਮੇਰੀਆਂ ਕੋਈ ਭਾਵਨਾਵਾਂ ਸੀ, ਜਿਵੇਂ ਮੇਰੀ ਭਾਬੀ ਸੀ, ਮੇਰੀ ਭਾਬੀ ਨੇ ਮੇਰਾ ਜੂੜਾ ਰੱਖਿਆ, ਉਹ ਇਸ ਦੁਨੀਆ 'ਚ ਨਹੀਂ, ਮੇਰੇ ਬਾਈ ਨਾਲ ਤਲਾਕ ਹੋ ਗਿਆ, ਮੇਰੇ ਬਾਈ ਨੇ ਦੂਜਾ ਵਿਆਹ ਕਰਾਇਆ, ਉਹਦੇ ਵੀ ਬੱਚਾ ਨਹੀਂ ਹੋਇਆ।
ਟਾਈਮ ਪੀਰੀਅਡ ਦੀ ਗੱਲ ਸੀ।
ਅੱਜ ਮੇਰਾ ਬਾਈ ਦੁਨੀਆ 'ਚ ਨਹੀਂ ਹੈ, ਉਹਦਾ ਖਤਮ, ਇਸ ਦੁਨੀਆ ਤੋਂ ਉਹਦੀ ਕਹਾਣੀ ਖਤਮ ਹੈ। ਹੋਰ ਪੰਜਾਂ ਸੱਤਾਂ ਸਾਲਾਂ ਦੇ ਜ- ਜਿਹੜੇ ਅੱਜ ਬਾਰਾਂ ਸਾਲਾਂ ਦੇ ਬੱਚੇ ਆ, ਉਹ ਅੱਠਾਂ ਸਾਲਾਂ ਨੂੰ ਉਹ ਸੋਚਣਗੇ ਅੱਛਾ ਵੀ ਗਊ ਦਾ ਭਰਾ ਹੁੰਦਾ ਸੀ, ਪਤਾ ਨਹੀਂ ਉਹ ਜੱਗ 'ਚ ਉਹਨੇ ਸੀਰ ਹੀ ਨਹੀਂ ਉਹਦਾ। ਤਾਂ ਉਹ ਵੀ ਮੇਰਾ ਭਰਾ ਮੈਨੂੰ ਕੁੱਟਦਾ ਤੇ ਉਹ ਮੇਰੀ ਭਾਬੀ ਨੇ ਮੇਰਾ ਜੂੜਾ ਕੀਤਾ, ਮੇਰਾ ਰੱਖਿਆ, ਮੀਡੀਆਂ ਕਰ ਕਰ ਵਧਾਇਆ। ਸਾਡੇ ਬਜ਼ੁਰਗ ਪਹਿਲਾਂ ਕੁੱਟਦੇ ਸੀ।
ਔਰਤਾਂ।
ਹਾਂ, ਤੂੰ ਆਪਦੇ ਦਾਦੇ ਨਾਲ ਗੱਲ ਕਰ ਲਾ, ਸੱਚ ਦੱਸ, ਕੁੱਟਦੇ ਸੀ ਨਾ? ਮੇਰਾ ਮਾਮਾ ਵੀ ਬਹੁਤ ਭੈੜਾ ਸੀ, ਉਹ ਮੇਰੀ ਮਾਮੀ ਨੂੰ ਬਹੁਤ ਕੁੱਟਦਾ ਸੀ। ਇਹੀ ਗੱਲ ਕਹੀ ਸੀ ਮੈਂ ਕਿ ਉਹ ਕੁੱਟਦਾ ਸੀ, ਮੈਨੂੰ ਤਰਸ ਆਉਂਦਾ। ਮੇਰਾ ਭਰਾ ਖੁਦ ਮੇਰੀ ਭਾਬੀ ਨੂੰ ਕੁੱਟਦਾ ਸੀ। ਮੈਂ ਕਿ ਮੈਂ ਕਿ ਮੇਰਾ ਪਿਉ ਮੇਰੀ ਮਾਂ ਨੂੰ ਕੁੱਟਦਾ ਸੀ।
ਅ, ਕਿਰਦਾਰਾਂ ਦੀ ਗੱਲ ਹੈ, ਕੁੜੀਆਂ ਦੀ ਗੱਲ ਹੈ, ਅ, ਫਿਰ ਮੇਰੇ ਦਿਮਾਗ ਦੇ ਵਿੱਚ ਤੁਹਾਡਾ ਆਉਂਦਾ ਵੀ ਤੁਹਾਡੀ ਜਦੋਂ ਵੀਡੀਓ ਕਦੇ ਦੇਖਦੇ ਆ ਤਾਂ ਤੁਸੀਂ ਉਹਦੇ ਵਿੱਚ ਇਹ ਕਹਿੰਦੇ ਹੋ ਕਿ ਮੇਰਾ ਮਾਮਾ ਮੇਰੀ ਮਾਮੀ ਨੂੰ ਬਹੁਤ ਕੁੱਟਦਾ ਸੀ। ਉਹ ਲੋਕਾਂ ਨੂੰ ਇਹ ਲੱਗਦਾ ਵੀ Parkash Gadhu ਬਹੁਤ ਜ਼ਾਲਮ ਕਿਸਮ ਦਾ ਬੰਦਾ।
ਬੋਲੇ ਇਹ ਇਹ ਨਾ ਮੈਂ ਤੁਹਾਨੂੰ ਗੱਲ ਦੱਸਾਂ, ਇਹ ਲੋਕਾਂ ਦੇ ਉਹ ਵੀ ਜਿਹੜੇ ਬੈਠ ਕੇ ਜੇ ਮੈਨੂੰ ਮਾਮਾ ਮਾਮੀ ਨੂੰ ਬਹੁਤ ਕੁੱਟਦੇ, ਕਹਿੰਦਾ ਯਾਰ ਬੜਾ ਬੇਵਕੂਫ ਸੀ ਇੱਕ ਨੇ ਲਿਖਿਆ। ਮੈਨੂੰ ਨਹੀਂ ਲੱਗਿਆ ਅੱਜ ਤੱਕ ਮੇਰੀ ਕਿਸੇ ਨੇ ਮੇਰੇ ਤੇ ਕਿਤੇ ਕਮੈਂਟ ਕਿਸੇ ਨੇ ਗਲਤ ਦਿੱਤਾ ਹੋਵੇ, ਕਿਉਂਕਿ ਜਿਹੜੇ ਲੋਕ ਸੁਣ ਰਹੇ ਆ ਨਾ, ਇਹ ਸਾਡੇ ਨਾਲੋਂ ਕਿਤੇ ਸਿਆਣੇ ਆ। ਜੋ ਮੈਂ ਬੋਲ ਰਿਹਾ, ਸਾਡੀ ਕੀ ਮਲਾਜ ਮਜਾਲ ਹੈ ਜੇ ਇਹਨਾਂ ਦੇ ਇਹਨਾਂ ਦੇ ਸਾਡੇ ਦਿਲ 'ਚ ਇਹਨਾਂ ਦੇ ਨਹੁੰਆਂ ਤੇ ਇੱਕ ਬੰਦਾ ਬੋਲ ਕੀ ਰਿਹਾ। ਤੇ ਅੱਜ ਤੱਕ ਮੈਂ ਜੋ ਅੰਦਰੋਂ ਆ, ਉਹੀ ਬਾਹਰੋਂ ਆ। ਉਦੋਂ ਗੱਲ ਚੱਲੀ ਸੀ ਬੂਹੇ ਬਾਰੀਆਂ ਦੀ, ਕਿ ਬੂਹੇ ਬਾਰੀਆਂ ਫਿਲਮ ਸੀ ਤੇ ਉਹਦੇ ਚੋਂ ਵੀ ਕੁੱਟਿਆ ਜਾਂਦਾ ਸੀ, ਉਹ ਕੁੱਟਿਆ ਕੁੜੀ ਨੂੰ ਵਿਖਾਇਆ ਜਾਂਦਾ ਸੀ ਜਾਂ ਕੁੱਟਿਆ ਜ਼ੁਲਮ ਕੀਤਾ ਜਾਂਦਾ ਸੀ। ਮੈਂ ਇਹ ਕਹਿੰਦਾ ਕਿ ਹਾਂ, ਸਾਡੇ ਬਜ਼ੁਰਗ ਪਹਿਲਾਂ ਕੁੱਟਦੇ ਸੀ।
ਔਰਤਾਂ
ਹਾਂ, ਤੂੰ ਆਪਦੇ ਦਾਦੇ ਨਾਲ ਗੱਲ ਕਰ ਲਾ, ਸੱਚ ਦੱਸ, ਕੁੱਟਦੇ ਸੀ ਨਾ? ਮੇਰਾ ਮਾਮਾ ਵੀ ਬਹੁਤ ਭੈੜਾ ਸੀ, ਉਹ ਮੇਰੀ ਮਾਮੀ ਨੂੰ ਬਹੁਤ ਕੁੱਟਦਾ ਸੀ। ਇਹੀ ਗੱਲ ਕਹੀ ਸੀ ਮੈਂ ਕਿ ਉਹ ਕੁੱਟਦਾ ਸੀ, ਮੈਨੂੰ ਤਰਸ ਆਉਂਦਾ। ਮੇਰਾ ਭਰਾ ਖੁਦ ਮੇਰੀ ਭਾਬੀ ਨੂੰ ਕੁੱਟਦਾ ਸੀ। ਮੈਂ ਕਿ ਮੈਂ ਕਿ ਮੇਰਾ ਪਿਉ ਮੇਰੀ ਮਾਂ ਨੂੰ ਕੁੱਟਦਾ ਸੀ। ਯਾਰ ਉਹਦੇ ਉਦੋਂ ਦੀ ਗੱਲ, ਉਦੋਂ ਉਦੋਂ ਦੀ ਗੱਲ ਇਹ ਮੈਂ ਗੱਲ ਉਦੋਂ ਦੀ ਗੱਲ ਇਹ ਮੈਂ ਕੀਤੀ ਸੀ ਬੂਹੇ ਬਾਰੀਆਂ ਵੇਲੇ ਜਦੋਂ ਗੱਲ ਆਈ ਸੀ।
ਨਹੀਂ, ਉਹ- ਉਹਨਾਂ ਨੂੰ ਤੁਸੀਂ ਜ਼ਾਲਮ ਲਿਸਟ 'ਚ ਗਿਣਦੇ ਹੋ?
ਹੁਣ ਟਾਈਮ ਚੇਂਜ ਹੋ ਗਿਆ, ਹੁਣ ਕਿਤੇ ਕੁੱਟ ਕੁੜੀਆਂ ਖਾਂਦੀਆਂ। ਮੇਰਾ ਮਤਲਬ ਉਹ ਮੈਂ ਉਹ ਟਾਈਮ ਪੀਰੀਅਡ ਜਾਂ ਮੇਰੀਆਂ ਕੋਈ ਭਾਵਨਾਵਾਂ ਸੀ, ਜਿਵੇਂ ਮੇਰੀ ਭਾਬੀ ਸੀ, ਮੇਰੀ ਭਾਬੀ ਨੇ ਮੇਰਾ ਜੂੜਾ ਰੱਖਿਆ, ਉਹ ਇਸ ਦੁਨੀਆ 'ਚ ਨਹੀਂ, ਮੇਰੇ ਬਾਈ ਨਾਲ ਤਲਾਕ ਹੋ ਗਿਆ, ਮੇਰੇ ਬਾਈ ਨੇ ਦੂਜਾ ਵਿਆਹ ਕਰਾਇਆ, ਉਹਦੇ ਵੀ ਬੱਚਾ ਨਹੀਂ ਹੋਇਆ।
ਟਾਈਮ ਪੀਰੀਅਡ ਦੀ ਗੱਲ ਸੀ।
ਅੱਜ ਮੇਰਾ ਬਾਈ ਦੁਨੀਆ 'ਚ ਨਹੀਂ ਹੈ, ਉਹਦਾ ਖਤਮ, ਇਸ ਦੁਨੀਆ ਤੋਂ ਉਹਦੀ ਕਹਾਣੀ ਖਤਮ ਹੈ। ਹੋਰ ਪੰਜਾਂ ਸੱਤਾਂ ਸਾਲਾਂ ਦੇ ਜ- ਜਿਹੜੇ ਅੱਜ ਬਾਰਾਂ ਸਾਲਾਂ ਦੇ ਬੱਚੇ ਆ, ਉਹ ਅੱਠਾਂ ਸਾਲਾਂ ਨੂੰ ਉਹ ਸੋਚਣਗੇ ਅੱਛਾ ਵੀ ਗਊ ਦਾ ਭਰਾ ਹੁੰਦਾ ਸੀ, ਪਤਾ ਨਹੀਂ ਉਹ ਜੱਗ 'ਚ ਉਹਨੇ ਸੀਰ ਹੀ ਨਹੀਂ ਉਹਦਾ। ਤਾਂ ਉਹ ਵੀ ਮੇਰਾ ਭਰਾ ਮੈਨੂੰ ਕੁੱਟਦਾ ਤੇ ਉਹ ਮੇਰੀ ਭਾਬੀ ਨੇ ਮੇਰਾ ਜੂੜਾ ਕੀਤਾ, ਮੇਰਾ ਰੱਖਿਆ, ਮੀਡੀਆਂ ਕਰ ਕਰ ਵਧਾਇਆ।